Max twenty four Punjab news channel ਦੇਖਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚ ਰਹਿਣ। ਤਰਨਤਾਰਨ ਵਿਖੇ ਭਾਜਪਾ ਜ਼ਿਲ੍ਹਾ ਪ੍ਰਧਾਨ ਹਰਜੀਤ ਸਿੰਘ ਖਿਲਾਫ ਪਾਰਟੀ ਜ਼ਿਲ੍ਹੇ ਦੇ ਅਹੁਦੇਦਾਰਾਂ ਆਗੂਆਂ ਨੇ ਗੰਭੀਰ ਦੋਸ਼ ਲਗਾਏ। ਪਾਰਲੀਮੈਂਟ ਚੋਣਾਂ ਵੇਲੇ ਵਰਕਰਾਂ ਨਾਲ ਮਤਰੇਈ ਮਾਂ ਵਾਲਾ ਕੀਤਾ ਗਿਆ ਸਲੂਕ। ਪਾਰਟੀ ਵੱਲੋਂ ਭੇਜੀ ਗਈ ਸਮੱਗਰੀ ਨਾ ਦੇਣ ਕਾਰਨ ਉਮੀਦਵਾਰ ਮੰਨਾ ਨੂੰ ਵੇਖਣਾ ਪਿਆ ਹਾਰ ਦਾ ਮੂੰਹ। ਦੂਜੇ ਪਾਸੇ ਜ਼ਿਲ੍ਹਾ ਪ੍ਰਧਾਨ ਹਰਜੀਤ ਸਿੰਘ ਸੰਧੂ ਨੇ ਕਿਹਾ ਕਿ ਇਹਨਾਂ ਆਗੂਆਂ ਨੇ ਆਪਣੀ ਕਮਜ਼ੋਰੀ ਛਿਪਾਉਣ ਵਾਸਤੇ ਮੇਰੇ ਉੱਪਰ ਬਿਲਕੁਲ ਨਜਾਇਜ਼ ਤੇ ਝੂਠੇ ਦੋਸ਼ ਲਗਾਏ ਨੇ। ਮੈਂ ਨਿਰਦੋਸ਼ ਹਾਂ। ਹੁਣ ਦੇਖਣਾ ਇਹ ਹੋਵੇਗਾ ਕਿ ਆਉਂਦੇ ਦਿਨਾਂ ਵਿੱਚ ਭਾਜਪਾ ਹਾਈ ਕਮਾਂਡ ਐਕਸ਼ਨ ਕੀ ਲੈਂਦੀ ਹੈ, ਕੀ ਇਹ ਇਸੇ ਤਰ੍ਹਾਂ ਇੱਕ ਦੂਜੇ ਦੇ ਖਿਲਾਫ ਪ੍ਰਚਾਰ ਕਰਦੇ ਰਹਿਣਗੇ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਤੁਸੀਂ ਵੀ ਦੇਖੋ ਕਿ ਇਹ ਪੂਰਾ ਮਾਮਲਾ। ਤਰਨਤਾਰਨ ਤੋਂ ਜਸਬੀਰ ਸਿੰਘ ਲੱਡੂ ਦੀ ਵਿਸ਼ੇਸ਼ ਰਿਪੋਰਟ।
ਭਾਰਤੀ ਜਨਤਾ ਪਾਰਟੀ ਦੇ ਵਿੱਚ ਕੋਈ ਚੋਣਾਂ ਦੇ ਦਰਮਿਆਨ ਕੋਈ ਜ਼ਿਲ੍ਹਾ ਪ੍ਰਧਾਨ ਨੂੰ ਜਾਂ ਉਹਦੀ ਜ਼ਿਲ੍ਹੇ ਦੀ ਟੀਮ ਨੂੰ ਕੋਈ ਫੰਡ ਨਹੀਂ, ਨਾ ਭਾਰਤੀ ਜਨਤਾ ਪਾਰਟੀ ਦੇ ਵਿੱਚ ਕੋਈ ਇਲੈਕਸ਼ਨਾਂ ਦੇ ਦਰਮਿਆਨ ਕੋਈ ਫੰਡਾਂ ਵਾਲੀ ਗੱਲ ਹੈ ਕਿ ਕੋਈ ਪਾਰਟੀ ਵੱਲੋਂ ਪੈਸਾ ਆਉਂਦਾ, ਕੋਈ ਵੰਡਣ ਵਾਲੀ ਗੱਲ ਹੈ। ਇਹ ਜਿਹੜੇ ਦੋਸ਼ ਆ, ਬਿਲਕੁਲ ਬੇਬੁਨਿਆਦ ਹੈ। ਕੁਝ ਲੋਕ ਕਿ ਹਰੇਕ ਪਾਰਟੀਆਂ 'ਚ ਕੁਝ ਲੋਕ ਹੁੰਦੇ ਨੇ ਕਿ ਜਿਹੜੇ ਪਾਰਟੀ ਦੇ ਅਕਸ ਨੂੰ ਖਰਾਬ ਕਰਨਾ ਚਾਹੁੰਦੇ ਨੇ। ਇਹਨਾਂ ਲੋਕਾਂ ਨੇ ਚੋਣਾਂ ਦੌਰਾਨ ਜੋ ਕੁਝ ਕੀਤਾ, ਉਹ ਪਾਰਟੀ ਦੇ ਧਿਆਨ 'ਚ ਹੈ। ਜ਼ਿਲ੍ਹੇ ਦੇ ਜਨਰਲ ਸੈਕਟਰੀ ਸਾਹਿਬਾਨ ਬੈਠੇ ਨੇ, ਕਿਉਂਕਿ ਕੱਲੇ ਕੱਲੇ ਜ਼ਿਲ੍ਹੇ ਦੇ ਵਿੱਚ, ਕੱਲੇ ਕੱਲੇ ਵਿਧਾਨ ਸਭਾ ਦੇ ਵਿੱਚ ਵਿਧਾਨ ਸਭਾ ਕਨਵੀਨਰ ਲਾਏ ਗਏ ਸੀ। ਸਾਰੀ ਰਿਪੋਰਟ ਜਿਹੜੀ ਉਹ ਪਾਰਟੀ ਨੂੰ ਸਬਮਿਟ ਕੀਤੀ ਗਈ ਹੈ। ਇਹ ਲੋਕ ਆਪਣੀਆਂ ਕਮਜ਼ੋਰੀਆਂ ਛੁਪਾਉਣ ਦੀ ਖਾਤਰ ਅੱਜ ਭਾਰਤੀ ਜਨਤਾ ਪਾਰਟੀ ਤੇ, ਭਾਰਤੀ ਜਨਤਾ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਤੇ, ਉਹਨਾਂ ਦੀ ਸਮੁੱਚੀ ਟੀਮ ਤੇ ਜਿਹੜਾ ਇਹ ਇਲਜ਼ਾਮ ਲਾ ਰਹੇ ਨੇ, ਇਹ ਬੇਬੁਨਿਆਦ ਨੇ, ਕਿਉਂਕਿ ਹਮੇਸ਼ਾ ਹੀ ਭਾਰਤੀ ਜਨਤਾ ਪਾਰਟੀ ਵੱਲੋਂ ਜਿਹੜਾ ਵੀ ਯੋਗ ਉਮੀਦਵਾਰ ਆਇਆ, ਮੇਰੇ ਬਹੁਤ ਹੀ ਸਤਿਕਾਰਯੋਗ ਉਮੀਦਵਾਰ ਸਰਦਾਰ ਮਨਜੀਤ ਸਿੰਘ ਮੰਨਾ ਜੀ, ਭਾਰਤੀ ਜਨਤਾ ਪਾਰਟੀ ਨੇ ਸਾਨੂੰ ਉਮੀਦਵਾਰ ਦਿੱਤੇ ਹੈ। ਪੂਰੀ ਜ਼ਿਲ੍ਹੇ ਦੀ ਦੁਨੀਆ ਗਵਾਹ ਹੈ ਕਿ ਜ਼ਿਲ੍ਹਾ ਤਰਨਤਾਰਨ ਦੇ ਵਿੱਚ ਦੋ ਹਜ਼ਾਰ ਬਾਈ ਦੇ ਵਿੱਚ ਕਿੰਨੀ ਵੋਟ ਪਈ ਸੀ। ਕੋਈ ਤਕਰੀਬਨ ਜ਼ਿਲ੍ਹੇ ਦੇ ਵਿੱਚੋਂ ਮੇਰੇ ਖਿਆਲ ਦੇ ਨਾਲ ਕੋਈ ਤੇਰਾਂ ਚੌਦਾਂ ਸੌ ਦੇ ਕਰੀਬ ਭਾਰਤੀ ਜਨਤਾ ਪਾਰਟੀ ਨੂੰ ਵੋਟ ਪਈ ਸੀ ਦੋ ਹਜ਼ਾਰ ਬਾਈ ਦੇ ਵਿੱਚ, ਤੇ ਜਿੱਦਾਂ ਦੇ ਇਸ ਵਾਰੀ ਹਾਲਾਤ ਸੀ, ਇਦਾਂ ਦੇ ਦੋ ਹਜ਼ਾਰ ਬਾਈ ਦੇ ਵਿੱਚ ਹਾਲਾਤ ਸੀ। ਤੇ ਮੈਂ ਮਹਿਸੂਸ ਕਰਦਾ ਕਿ ਦੋ ਹਜ਼ਾਰ ਚੌਵੀ ਦੇ ਵਿੱਚ ਹਾਲਾਤ ਦੋ ਹਜ਼ਾਰ ਬਾਈ ਦੇ ਨਾਲ ਵੀ ਸੀ ਕਿ ਜਿੱਥੇ ਸਾਨੂੰ ਹਾਲਾਤਾਂ ਦੇ ਅਨੁਸਾਰ ਕੁਝ ਪੰਥਕ ਦੇ ਨਾਂ ਤੇ ਖੜੇ ਹੋਏ ਉਮੀਦਵਾਰ, ਉਹਨਾਂ ਦੇ ਲੋਕਾਂ ਦੇ ਵੀ ਜਵਾਬ ਦੇਣੇ ਪਏ, ਜਿਹੜੇ ਕੋਈ ਕਿਸਾਨਾਂ ਦੇ ਦਿਲਾਂ ਨੂੰ ਠੇਸ ਪਹੁੰਚੀ ਸੀ, ਉਹਨਾਂ ਲੋਕਾਂ ਦੇ ਸਾਰਿਆਂ ਦੇ ਵਿਰੋਧ ਦੇ ਬਾਵਜੂਦ ਅੱਜ ਜ਼ਿਲ੍ਹਾ ਤਰਨਤਾਰਨ ਦੇ ਵਿੱਚੋਂ ਛੱਤੀ ਹਜ਼ਾਰ ਵੋਟ ਪੈ ਕੇ ਇੱਕ ਜ਼ਿਲ੍ਹਾ ਤਰਨਤਾਰਨ ਨੇ ਮਿਸਾਲ ਕਾਇਮ ਕੀਤੀ ਹੈ, ਜਿਹੜੀ ਕੁਝ ਪਾਰਟੀ ਦੇ ਅੰਦਰ ਰਹਿੰਦੇ ਲੋਕਾਂ ਨੂੰ ਉਹ ਜਿਹੜੀ ਵੋਟ ਬੈਂਕ ਦਾ ਵਧਣਾ, ਉਹ ਉਹਨਾਂ ਨੂੰ ਸੌਣ ਨਹੀਂ ਦੇ ਰਿਹਾ। ਨਾ ਇਹਨਾਂ ਲੋਕਾਂ ਨੇ ਵੋਟਾਂ ਦੇ ਵਿੱਚ ਕੰਮ ਕੀਤਾ। ਆਪਣੀਆਂ ਕਮਜ਼ੋਰੀਆਂ ਨੂੰ ਛੁਪਾਉਣ ਦੀ ਖਾਤਰ ਭਾਰਤੀ ਜਨਤਾ ਪਾਰਟੀ ਤੇ ਲਗਾਤਾਰ ਜਿਹੜੇ ਆ ਪਿਛਲੇ ਦੋ ਤਿੰਨ ਦਿਨਾਂ ਤੋਂ ਮੈਂ ਵੇਖਣ ਡਿਆ, ਲਗਾਤਾਰ ਜਿਹੜੇ ਬੇਬੁਨਿਆਦ ਜਿਹੜੇ ਇਲਜ਼ਾਮ ਲਾ ਰਹੇ ਨੇ। ਭਾਰਤੀ ਜਨਤਾ ਪਾਰਟੀ ਦੇ ਵਿੱਚ ਜ਼ਿਲ੍ਹੇ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਨਾ ਇਲੈਕਸ਼ਨ ਦੇ ਦਰਮਿਆਨ ਦੋ ਸਾਲ ਤੋਂ ਭਾਰਤੀ ਜਨਤਾ ਪਾਰਟੀ 'ਚ ਬਤੌਰ ਸੇਵਾ ਕਰ ਰਿਹਾ ਮੈਂ ਪਵਿੱਤਰ ਨਗਰੀ ਦੀ, ਇੱਕ ਸੌ ਰੁਪਈਆ ਵੀ ਪਾਰਟੀ ਵੱਲੋਂ ਨਹੀਂ ਆਇਆ। ਇਹ ਲੋਕ ਜਾ ਕੇ ਪਾਰਟੀ ਪਲੇਟਫਾਰਮ ਤੇ ਗੱਲ ਕਰ ਸਕਦੇ ਨੇ। ਇਸ ਕਰਕੇ ਇਹ ਦੋਸ਼ ਜਿਹੜੇ ਤੇ ਸਰਦਾਰ ਮਨਜੀਤ ਸਿੰਘ ਮੰਨਾ ਜੀ ਨੂੰ ਵੀ ਸਾਰੀ ਗੱਲ ਦਾ ਪਤਾ ਹੈ ਕਿ ਸਰਦਾਰ ਹਰਜੀਤ ਸਿੰਘ ਨੇ ਪਿਛਲੇ ਵੀਹ ਸਾਲਾਂ ਦੇ ਵਿੱਚ ਉਸ ਭਰਾ ਦੇ ਨਾਲ ਪਾਰਟੀ ਪੱਧਰ ਤੋਂ ਉੱਪਰ ਉੱਠ ਕੇ ਯਾਰੀ ਨਿਭਾਈ ਹੈ। ਮੈਂ ਕੋਈ ਸ਼ਬਦ ਗਲਤ ਨਹੀਂ ਵਰਤੋਂ ਕਰਨਾ ਚਾਹੁੰਦਾ, ਕਿਉਂਕਿ ਅਸੀਂ ਉਹਨੂੰ ਵੱਡਾ ਭਰਾ ਮੰਨਿਆ ਸੀ। ਜਿੱਥੇ ਉਹਦੀ ਟਿਕਟ ਦੀ ਗੱਲ ਸੀ, ਉਸ ਭਰਾ ਨੇ ਵੀ ਮੇਰੀ ਗੱਲ ਕੀਤੀ ਤੇ ਜਦੋਂ ਉਹਦੀ ਗੱਲ ਆਈ, ਉਸ ਪਵਿੱਤਰ ਧਰਤੀ ਨੂੰ ਮੈਂ ਯਾਦ ਕਰਕੇ ਕਹਿਣਾ ਕਿ ਸ਼੍ਰੀ ਗੁਰੂ ਅਰਜਨ ਦੇਵ ਸਾਹਿਬ ਦੀ ਪਵਿੱਤਰ ਧਰਤੀ ਆ, ਭਰਾ ਨੇ ਠੋਕ ਕੇ ਲੱਤ ਗੱਡੀ, ਉਹਦੀ ਹਾਂ 'ਚ ਹਾਂ ਭਰੀ ਤੇ ਰਾਤ ਦੇ ਇੱਕ ਇੱਕ ਵਜੇ ਤੱਕ ਭਰਾ ਦੇ ਲਈ ਪਿੰਡਾਂ ਦੇ ਵਿੱਚ ਲਗਾਤਾਰ ਮਿਹਨਤ ਕੀਤੀ ਤੇ ਭਾਰਤੀ ਜਨਤਾ ਪਾਰਟੀ ਨੂੰ ਸਫਲਤਾਪੂਰਵਕ ਪਿੰਡ-ਪਿੰਡ ਬੂਥ ਲਵਾ ਕੇ ਇਸ ਜ਼ਿਲ੍ਹੇ ਦੇ ਵਿੱਚੋਂ ਛੱਤੀ ਹਜ਼ਾਰ ਵੋਟ ਪਵਾਈ ਆ। ਮੈਂ ਸਮੁੱਚੇ ਜ਼ਿਲ੍ਹੇ ਦਾ, ਸਮੁੱਚੇ ਜ਼ਿਲ੍ਹੇ ਦੇ ਵਰਕਰਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ, ਜਿਨ੍ਹਾਂ ਅੱਜ ਜ਼ਿਲ੍ਹਾ ਤਰਨਤਾਰਨ ਦੇ ਵਿੱਚ ਘਰ ਘਰ ਕਮਲ ਦਾ ਫੁੱਲ ਖਿਲਾ ਕੇ ਅੱਜ ਸਾਡੀ ਪਾਰਟੀ ਦੀ ਜਿਹੜੀ ਹੋਂਦ ਆ ਉਹ ਬਰਕਰਾਰ ਕੀਤੀ।
ਐਸਸੀ ਵਿੰਗ ਦੇ ਪ੍ਰਧਾਨ ਨੇ ਕਿਹਾ ਵੀ ਸਾਡੇ ਨਾਲ ਵਿਤਕਰਾ ਕਰਦੇ ਰਹੇ ਆ।
ਤੁਹਾਡੇ ਸਾਹਮਣੇ ਆ ਜੀ, ਮੇਰੇ ਸਤਿਕਾਰਯੋਗ ਭਰਾ ਨੇ। ਮੈਂ ਕਦੀ ਵੀ ਇਸ ਗੱਲ ਦੇ ਵਿੱਚ ਨਹੀਂ ਪਿਆ ਕਿ ਕਿਸੇ ਜਾਤੀ ਭਾਈਚਾਰੇ ਦੇ ਖਿਲਾਫ ਜਾਂ ਕੋਈ ਵੀ ਗੱਲ। ਬੈਠੇ ਨੇ ਐਸਸੀ ਭਾਈਚਾਰੇ ਦੇ ਸਰਦਾਰ ਸੁਰਜੀਤ ਸਿੰਘ ਸਾਗਰ ਜ਼ਿਲ੍ਹੇ ਦੇ ਜਨਰਲ ਸੈਕਟਰੀ ਨੇ, ਉਹਨਾਂ ਦੇ ਮੋਰਚੇ ਦੇ ਜਨਰਲ ਸੈਕਟਰੀ ਅਵਤਾਰ ਸਿੰਘ ਬੰਟੀ ਬੈਠੇ ਨੇ। ਹਰੇਕ ਜਗ੍ਹਾ ਤੇ ਪਹਿਲਾਂ ਵੀ ਮਾਣ ਸਤਿਕਾਰ ਦਿੱਤਾ, ਆਉਣ ਵਾਲੇ ਟਾਈਮ ਦੇ ਵਿੱਚ ਵੀ ਦਵਾਂਗੇ ਤੇ ਹਮੇਸ਼ਾ ਹੀ ਦਿੰਦੇ ਰਵਾਂਗੇ। ਪੂਰੀ ਲੋਕ ਸਭਾ ਦੇ ਵਿੱਚ ਇਲੈਕਸ਼ਨ ਕਮਿਸ਼ਨ ਕੋਲ ਰਿਪੋਰਟ ਹੈ ਕਿ ਤਿੰਨ ਸੌ ਕੁਝ ਪ੍ਰੋਗਰਾਮਾਂ ਦੇ ਕਰੀਬ ਜਿਹੜੇ ਉਹ ਪ੍ਰੋਗਰਾਮ ਹੋਏ, ਜਿਸ 'ਚ ਸਭ ਤੋਂ ਵੱਧ ਪ੍ਰੋਗਰਾਮ ਜ਼ਿਲ੍ਹਾ ਤਰਨਤਾਰਨ ਦੇ ਕੋਈ ਦੋ ਸੌ ਉੱਨੀ ਦੇ ਕਰੀਬ ਪ੍ਰੋਗਰਾਮ ਹੋਏ। ਇਹ ਪ੍ਰੋਗਰਾਮ ਤਾਂ ਹੀ ਹੋਏ ਆ ਜੇ ਜ਼ਿਲ੍ਹੇ ਦੀ ਸਮੁੱਚੀ ਟੀਮ ਦਿਨ ਰਾਤ ਕੰਮ ਕਰਕੇ ਆਪਣੀ ਭਾਰਤੀ ਜਨ ਭਾਰਤੀ ਜਨਤਾ ਪਾਰਟੀ ਵੱਲੋਂ ਜਿਹੜੀ ਵੀ ਸਮੱਗਰੀ, ਝੰਡਾ, ਜਿਹੜੇ ਵੀ ਗਲ 'ਚ ਪਾਉਣ ਵਾਲੇ ਸਾਡੇ ਭਾਰਤੀ ਜਨਤਾ ਪਾਰਟੀ ਦੇ ਸਰੋਪੇ, ਉਹ ਸਾਰੀ ਜ਼ਿਲ੍ਹੇ ਦੀ ਸਮੁੱਚੀ ਟੀਮ ਨੇ ਆਪੋ ਆਪਣੇ ਵਿਧਾਨ ਸਭਾ ਦੇ ਇੰਚਾਰਜ ਸਾਹਿਬਾਨ, ਮੰਡਲ ਪ੍ਰਧਾਨਾਂ ਨੂੰ ਦੇ ਦਿੱਤੇ ਗਏ ਸੀ। ਮੈਂ ਪਹਿਲਾਂ ਵੀ ਕਹਿ ਰਿਹਾ ਕਿ ਇਹਨਾਂ ਲੋਕਾਂ ਨੇ, ਕੁਝ ਲੋਕਾਂ ਨੇ ਕੰਮ ਨਹੀਂ ਕੀਤਾ, ਕਿਉਂਕਿ ਸੋਸ਼ਲ ਮੀਡੀਆ ਗਵਾਹ ਹੈ, ਹਰੇਕ ਇਨਸਾਨ ਦੀ ਫੇਸਬੁੱਕ ਗਵਾਹ ਹੈ ਕਿ ਕਿੰਨੇ ਇਲੈਕਸ਼ਨ ਦੇ ਦਰਮਿਆਨ ਕੰਮ ਕੀਤਾ। ਭਾਰਤੀ ਜਨਤਾ ਪਾਰਟੀ ਨੇ ਹਰੇਕ ਬੰਦੇ ਨੂੰ ਕੰਮ ਕਰਨ ਦਾ ਮੌਕਾ ਦਿੱਤਾ। ਇਹ ਲੋਕ ਜਿਹੜੇ ਅੱਜ ਭਾਰਤੀ ਜਨਤਾ ਪਾਰਟੀ ਨੂੰ ਬਦਨਾਮ ਕਰਨਾ ਚਾਹੁੰਦੇ ਨੇ। ਅੱਜ ਆਪਣੀਆਂ ਕਮਜ਼ੋਰੀਆਂ ਛੁਪਾਉਣ ਦੀ ਖਾਤਰ ਅੱਜ ਭਾਰਤੀ ਜਨਤਾ ਪਾਰਟੀ ਨੂੰ ਜਿਹੜੇ ਬਦਨਾਮ ਕਰਕੇ, ਕੋਈ ਇਦਾਂ ਦੀ ਗੱਲ ਨਹੀਂ। ਹਰੇਕ ਇਨਸਾਨ ਨੂੰ ਪੂਰੀ ਸਮੱਗਰੀ ਦਿੱਤੀ ਗਈ ਆ। ਮੰਡਲ ਪ੍ਰਧਾਨ ਸਾਹਿਬਾਨ ਵੀ ਬੈਠੇ ਨੇ, ਜ਼ਿਲ੍ਹੇ ਦੇ ਕਨਵੀਨਰ ਬੈਠੇ ਨੇ।
ਕੀ ਨਾਮ ਤੁਹਾਡਾ ਤੇ ਕਿਹੜਾ ਅਹੁਦਾ ਤੁਹਾਡੇ ਕੋਲ, ਪਹਿਲਾਂ ਦੱਸੋ।
ਮੈਂ ਅਮਨਦੀਪ ਕੌਰ ਉੱਪਲ, ਮਹਿਲਾ ਮੋਰਚਾ ਜ਼ਿਲ੍ਹਾ ਪ੍ਰਧਾਨ ਜੀ।
ਅੱਜ ਕੀ ਕਹਿਣਾ ਚਾਹੁੰਦੇ ਦੀ ਪ੍ਰੈਸ ਕਾਨਫਰੰਸ ਰੱਖੀ ਹੈ ਜੀ?
ਸਭ ਤੋਂ ਪਹਿਲਾਂ ਤਾਂ ਜੀ ਮੈਂ ਤੁਹਾਡਾ ਸਾਰੇ ਵੀਰਾਂ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ, ਜਿਨ੍ਹਾਂ ਦੇ ਰਾਹੀਂ ਅੱਜ ਮੇਰੀ ਆਵਾਜ਼ ਸਭ ਤੱਕ ਪਹੁੰਚਣੀ ਆ, ਹਾਈ ਕਮਾਂਡ ਤੱਕ ਵੀ ਇਹ ਆਵਾਜ਼ ਮੇਰੀ ਪਹੁੰਚਣੀ। ਅਸੀਂ ਜੀ ਜੋ ਸਾਡੀ ਖਡੂਰ ਸਾਹਿਬ ਹਲਕਾ ਦੀ ਲੋਕ ਸਭਾ ਚੋਣ ਹੋਈ ਆ, ਉਹਦੇ ਬਾਰੇ ਗੱਲ ਕਰਨਾ ਚਾਹੁੰਦੀ।
ਦੱਸੋ ਜੀ, ਕੀ ਗੱਲ ਹੈ?
ਵੇਖੋ ਜੀ, ਸਾਡੇ ਮਨਜੀਤ ਸਿੰਘ ਮੰਨਾ ਬਹੁਤ ਹੀ ਵਧੀਆ ਉਮੀਦਵਾਰ ਸੀ, ਜੋ ਪਾਰਟੀ ਨੇ ਸਾ- ਉਹਨਾਂ ਨੂੰ ਮੈਦਾਨ ਵਿੱਚ ਉਤਾਰਿਆ ਸੀ। ਪਰ ਸਾਨੂੰ ਖੁਸ਼ੀ ਵੀ ਬਹੁਤ ਹੋਈ ਸੀ ਕਿ ਇੱਕ ਸਾਡਾ ਭਰਾ ਜੋ ਇੱਥੋਂ ਅਸੀਂ ਉਹਨਾਂ ਨੂੰ ਜਿਤਾ ਕੇ ਖਡੂਰ ਸਾਹਿਬ ਹਲਕੇ ਚੋਂ ਸੈਂਟਰ ਪਹੁੰਚਾਵਾਂਗੇ ਤੇ ਸਾਡੇ ਜ਼ਿਲ੍ਹੇ ਦੀਆਂ, ਸਾਡੇ ਹਲਕਿਆਂ ਦੀਆਂ ਸੁਣਵਾਈਆਂ ਹੋਣਗੀਆਂ। ਤੁਹਾਨੂੰ ਸਾਰਿਆਂ ਨੂੰ ਪਤਾ ਵੀ ਐਸੀ ਭਾਈਚਾਰੇ 'ਚ ਉਹਨਾਂ ਨੇ ਉੱਠ ਕੇ ਇੰਨੀ ਵੱਡੀ ਸੀਟ ਜਿੱਤ ਕੇ ਜਾਣਾ ਸੀ ਤੇ ਸਾਨੂੰ ਆਸ ਵੀ ਸੀਗੀ ਵੀ ਬਹੁਤ ਵੱਡੀ ਲੀਡ ਨਾਲ ਜਿੱਤਣਗੇ, ਪਰ ਕੁਛ ਵਜ੍ਹਾ ਕਾਰਨ ਬਣ ਗਈ, ਜਿਹਦੀ ਵਜ੍ਹਾ ਇਹ ਬਣੀ ਕਿ ਸਾਡੇ ਤੱਕਰ ਕੋਈ ਸਮੱਗਰੀ ਨਹੀਂ ਪਹੁੰਚੀ। ਸਾਡੇ ਨਾਲ ਸਾਡੇ ਪ੍ਰਧਾਨ ਨੇ ਕੰਪਰੋਮਾਈਜ਼ ਨਹੀਂ ਕੀਤਾ।
ਕੌਣ ਪ੍ਰਧਾਨ?
ਹਰਜੀਤ ਸਿੰਘ ਸੰਧੂ ਜੀ।
ਹਾਰ ਦਾ ਕਾਰਨ ਕੀ ਹੋਇਆ ਫਿਰ?
ਹਾਰਨ ਦਾ ਕਾਰਨ ਮੇਨ ਇਹੋ ਹੀ ਸੀਗਾ ਜੀ, ਜਿੱਥੇ ਕਿਤੇ ਅਸੀਂ ਅਹ, ਮਨ ਸਰਦਾਰ ਮਨਜੀਤ ਸਿੰਘ ਮੰਨਾ ਜੀ ਨੂੰ ਕਹਿੰਦੇ ਹਾਂ ਕਿ ਤੁਹਾਡੀ ਰੈਲੀ ਕਰਾਉਣੀ ਆ ਪੱਟੀ, ਖੇਮਕਰਨ, ਤਰਨ ਤਾਰਨ ਹਲਕੇ 'ਚ ਕਿਤੇ ਵੀ, ਔਰ ਉਦੋਂ ਪਹਿਲਾਂ ਹੀ ਹਰਜੀਤ ਸਿੰਘ ਸੰਧੂ ਜੀ ਕਹਿ ਦਿੰਦੇ ਸੀ ਕਿ ਸਾਡੇ ਕੋਲੇ ਟਾਈਮ ਨਹੀਂ ਹੈਗਾ ਜੀ, ਸਾਨੂੰ ਟਾਈਮ ਦਿਓ, ਅਸੀਂ ਤੁਹਾਨੂੰ ਟਾਈਮ ਦੇਵਾਂਗੇ। ਤੇ ਜੇ ਅਸੀਂ ਮੰਨ ਲਓ, ਮੈਂ ਆਪ ਹੀ ਇੱਕ ਦਿਨ ਆਪਣੀ ਜਨਰਲ ਸੈਕਟਰੀ ਨੂੰ ਭੇਜਿਆ ਉੱਥੇ, ਮੈਂ ਕਿਹਾ ਜਾਓ ਸਮੱਗਰੀ ਲੈ ਕੇ ਆਓ, ਵੀ ਉੱਪਰੋਂ ਸਮੱਗਰੀ ਆ ਗਈ ਆ। ਮੈਨੂੰ ਫੋਨ ਆਇਆ ਬੀਬਾ ਜੀ ਦਾ ਵੀ ਅਮਨ, ਤੁਸੀਂ ਦਫ਼ਤਰ ਜਾਓ ਤੇ ਆਪਣੀ ਸਮੱਗਰੀ ਲੈ ਕੇ ਆਓ। ਤੇ ਮੈਂ ਅਰਵਿੰਦਰ ਕੌਰ ਨੂੰ ਭੇਜਿਆ, ਮੈਂ ਕਿਹਾ ਜਾਓ ਤੁਸੀਂ ਲੈ ਕੇ ਆਓ। ਔਰ ਉਹਨਾਂ ਜਿਹੜੇ ਉੱਥੇ ਆਗੂ ਬਿਠਾਏ ਹੋਏ ਸੀਗੇ, ਉਹਨਾਂ ਨੇ ਉਹਨਾਂ ਨੂੰ ਸਮੱਗਰੀ ਦੇਣ ਦੀ ਬਜਾਏ ਉਹਨਾਂ ਦੀ ਇਨਸਲਟ ਕਰਕੇ ਉੱਥੋਂ ਭੇਜਿਆ ਗਿਆ। ਇੱਕ ਉਹਨਾਂ ਦੇ ਨਾਲ ਓਬੀਸੀ ਮੋਰਚਾ ਦਾ ਸਾਹਿਬ ਸਿੰਘ ਸੁੱਗਾ ਜੀ ਵੀ ਗਏ ਸੀ, ਉਹਨਾਂ ਨੂੰ ਇੱਕ ਚੀਜ਼ ਤੱਕ ਨਹੀਂ ਦਿੱਤੀ, ਇੱਕ ਟੀ-ਸ਼ਰਟ, ਇੱਕ ਝੰਡਾ ਫੜਾ ਦਿੱਤਾ ਜੀ, ਇਹੋ ਹੀ ਕੁਛ ਹੈਗਾ, ਲੈ ਜਾਓ। ਮੈਂ ਫੋਨ ਤੇ ਸੀਗੀ, ਮੈਂ ਫੋਨ ਤੇ ਉਹਨਾਂ ਨੂੰ ਮਨਾ ਕਰਤਾ ਵੀ ਇੱਕ ਝੰਡਾ ਤੇ ਇੱਕ ਟੀ-ਸ਼ਰਟ ਆਪਾਂ ਕੀ ਕਰਾਂਗੇ? ਸਗੋਂ ਸਾਡੇ ਕੋਲੇ ਜ਼ਿਲ੍ਹਾ ਵਾ, ਇੱਕ ਝੰਡਾ ਤੇ ਇੱਕ ਟੀ-ਸ਼ਰਟ ਥੋੜਾ ਅਸੀਂ ਸਾਰੇ ਜ਼ਿਲ੍ਹੇ 'ਚ ਵੰਡਾਂਗੇ।
ਕੀ ਤੁਸੀਂ ਸਮਝਦੇ ਹੋ ਕਿ ਮੰਨਾ ਜੀ ਦੀ ਜਿਹੜੀ ਹਾਰ ਹੋਈ ਹੈ, ਪਰ ਹਰਜੀਤ ਸਿੰਘ ਸੰਧੂ ਕਰਕੇ ਹੋਈ ਜੀ?
ਬਿਲਕੁਲ ਜੀ, ਬਿਲਕੁਲ ਜੀ, ਹਰਜੀਤ ਸਿੰਘ ਸੰਧੂ ਦੇ ਕਾਰਨ ਹੋਈ ਆ। ਨਹੀਂ ਤੇ ਅਸੀਂ ਵਰਕਰਾਂ ਨੇ ਦੋ ਇੰਨੀ ਮਿਹਨਤ ਕੀਤੀ, ਸਾਨੂੰ ਪਤਾ ਸੀ ਸਾਡੀ ਵੋਟ ਕਿੱਥੋਂ ਤੱਕ ਹੋਣੀ ਆ। ਜਦੋਂ ਸਾ- ਆ, ਅਸੀਂ ਖੁਦ ਉੱਥੋਂ ਤੱਕ ਸਮੱਗਰੀ ਨਹੀਂ ਪਹੁੰਚਾ ਸਕੇ, ਮੰਨਾ ਜੀ ਦਾ ਚਿਹਰਾ ਲੋਕਾਂ ਨੂੰ ਨਹੀਂ ਦਿਖਾ ਸਕੇ, ਤੇ ਸਾਡੀ ਹਾਰ ਤਾਂ ਦਿਖਦੀ ਪਈ ਸੀ ਸਾਨੂੰ।
ਹੁਣ ਕੀ ਮੰਗ ਕਰਦੇ ਪਾਰਟੀ ਹਾਈ ਕਮਾਂਡ ਤੋਂ?
ਅਸੀਂ ਪਾਰਟੀ ਹਾਈ ਕਮਾਂਡ ਤੋਂ ਇਹੋ ਹੀ ਮੰਗ ਕਰਦੇ ਹਾਂ ਕਿ ਸਾਡੀ ਸੁਣਵਾਈ ਹੋਵੇ ਔਰ ਜੋ ਫੰਡ ਦੀ ਦੁਰਵਰਤੋਂ ਹੋਈ ਆ, ਉਹ ਇਹਨੂੰ ਪੁੱਛਿਆ ਜਾਵੇ ਵੀ ਉਹ ਫੰਡ ਕਿੱਥੇ ਰੱਖਿਆ ਗਿਆ ਵਾ। ਕਿਸੇ ਮੰਡਲ ਪ੍ਰਧਾਨ ਨੂੰ ਨਹੀਂ ਦਿੱਤਾ, ਕੋਈ ਝੋਲੇ ਨਹੀਂ ਪਹੁੰਚੇ, ਕਿਤੇ ਬੂਥ ਨਹੀਂ ਲੱਗੇ, ਉਹ ਫੰਡ ਕਿੱਥੇ ਗਿਆ? ਤੇ ਇਹ ਹਾਰ ਦਾ ਕਾਰਨ ਕੀ ਆ, ਉਹਨੂੰ ਵੀ ਪੁੱਛਿਆ ਜਾਵੇ ਸਾਡੇ ਸਾਹਮਣੇ।
ਕੀ ਇਹ ਵੀ ਕਾਰਨ ਹੋ ਸਕਦਾ ਇਲੈਕਸ਼ਨ ਵਿੱਚ ਵੀ ਜਿਹੜੀ ਇਹਨਾਂ ਦੀ ਕਵਰੇਜ ਵੀ ਨਹੀਂ ਹੋਈ, ਕਵਰੇਜ ਵੀ ਚੱਲੀ ਨਾ ਕਿਸੇ ਅਹ, ਨਾ ਅਖਬਾਰ 'ਚ, ਨਾ ਕਿਸੇ ਚੈਨਲ ਤੇ ਵੀ ਕਵਰੇਜ ਨਹੀਂ ਹੋਈ, ਉਹ ਵੀ ਲੱਗ ਮੰਨਦੇ?
ਪਾਰਟੀ ਹਾਈ ਕਮਾਂਡ ਤੋਂ ਕਿੰਨਾ ਫੰਡ ਆਇਆ ਕਿ?
ਸਿੰਘ ਜਹਾਂਗੀਰ, ਜ਼ਿਲ੍ਹਾ ਪ੍ਰਧਾਨ ਐਸਸੀ ਮੋਰਚਾ ਤਰਨਤਾਰਨ, ਭਾਰਤੀ ਜਨਤਾ ਪਾਰਟੀ।
ਅੱਜ ਕਿਹੜੇ ਵਿਸ਼ੇ ਨੂੰ ਲੈ ਕੇ ਪ੍ਰੈਸ ਕਾਨਫਰੰਸ ਕਰ ਰਹੇ ਹੋ?
ਜੋ ਸਾਡੇ ਲੋਕ ਸਭਾ ਦੀ ਇਲੈਕਸ਼ਨ ਹੋਈ ਆ, ਇਹਦੇ ਬਾਰੇ ਜੀ।
ਕੀ ਕੀ ਕਹਿਣਾ ਚਾਹੁੰਦੇ ਤੁਸੀਂ?
ਦੱਸੋ ਜੀ।
ਇਹਦਾ ਕਹਿਣਾ ਇਹ ਚਾਹੁੰਦੇ ਹਾਂ ਜੀ, ਵੇਖੋ, ਪਾਰਟੀ ਨੇ ਸਾਡੇ ਐਸਸੀ ਭਰਾ ਨੂੰ ਇਹ ਟਿਕਟ ਦੇ ਕੇ ਨਵਾਜ਼ਿਆ, ਪਰ ਜੋ ਸਾਡੇ ਜ਼ਿਲ੍ਹਾ ਪ੍ਰਧਾਨ ਸੀ ਹਰਜੀਤ ਸਿੰਘ ਸੰਧੂ ਜੀ, ਉਹਨਾਂ ਨੇ ਇੱਕ ਬੁੱਕਲ 'ਚ ਰਹਿ ਕੇ ਛੁਰੀ ਮਾਰੀ ਆ। ਸਾਡੇ ਨਾਂ ਤੇ ਐਸਸੀ ਵਰਗ ਨੂੰ ਇਹਨਾਂ ਨੇ ਚੰਗੀ ਤਰ੍ਹਾਂ ਕੋਈ ਸਪੋਰਟ ਕੀਤੀ ਆ, ਉਲਟਾ ਧਮਕ ਡਰਾਉਂਦੇ ਰਹੇ ਵੀ ਉੱਥੇ ਬੂਥ ਨਾ ਲਾਇਓ, ਉੱਥੇ ਗੋਲੀ ਚੱਲ ਜਾਣੀ ਆ। ਇੱਥੋਂ ਤੱਕ ਵੀ ਦਾਸ ਨੂੰ ਉਹ ਕਿਸਾਨ ਮੋਰਚੇ ਦੇ ਆਗੂ ਸਾਡੇ ਦਫ਼ਤਰ ਚੋਂ ਰੋਟੀ ਖਾ ਕੇ ਜਾਂਦੇ, ਲੰਗਰ ਖਾ ਕੇ ਜਾਂਦੇ, ਉਹਨਾਂ ਨੂੰ ਹੀ ਸਾਡੇ ਵਿਰੋਧ 'ਚ ਭੇਜ ਦਿੰਦਾ ਸੀ। ਤੇ ਦਾਸ ਦੇ ਨਾਲ ਵੀ ਤੀਹ ਤਰੀਕ ਨੂੰ, ਤੀਹ ਅਪ੍ਰੈਲ ਨੂੰ ਪੂਰਾ ਕੋਨਾ ਵਿਖੇ ਇਹਨਾਂ ਕਿਸਾਨਾਂ ਨੇ ਇਸ ਬੰਦੇ ਦੀ ਸ਼ਾਇਦ ਇਹ ਮਤਲਬ ਮੇਰੇ ਨਾਲ ਵੱਧ ਘੱਟ ਬੋਲਿਆ। ਬਾਕੀ ਸਾਡੇ ਜੋ ਐਸਸੀ ਮੋਰਚਾ ਸੀ, ਜਿਨ੍ਹਾਂ ਨੇ ਜੰਗ ਲੜੀ ਆ, ਉਹਨਾਂ ਨੂੰ ਸਾਫ਼ ਸਮੱਗਰੀ ਨਹੀਂ ਦਿੱਤੀ ਗਈ। ਜਿਹੜਾ ਬੰਦਾ ਮੋਰਚੇ 'ਚ ਬੈਠਾ ਵਾ, ਜੰਗ ਲੜ ਰਿਹਾ, ਜੇ ਉਹਨੂੰ ਆਪਾਂ ਹਥਿਆਰ ਨਾ ਦੇਵਾਂਗੇ ਤਾਂ ਦੱਸੋ ਕਿੱਥੋਂ ਤੱਕ ਲੜਾਈ ਕਾਮਯਾਬ ਹੋਊ? ਇਹ ਚੰਦ ਬੰਦਿਆਂ ਨੇ ਰਲ ਕੇ ਜੋ ਇੱਥੋਂ ਤੱਕ ਕਿ ਵੀ ਜਿਸ ਬੰਦਿਆਂ ਨੇ ਕਦੀ ਵਰਕ ਨਹੀਂ ਕੀਤਾ, ਕਦੀ ਧੁੱਪੇ ਛਾਵੇਂ ਬਾਹਰ ਨਹੀਂ ਨਿਕਲੇ, ਐਸੀ 'ਚ ਮਤਲਬ ਰੂਮਾਂ 'ਚ ਰਹੇ ਉਹ, ਉਹਨਾਂ ਬੰਦਿਆਂ ਨੂੰ ਝੋਲੇ ਵੀ ਉਹਨਾਂ ਬੰਦਿਆਂ ਨੂੰ ਦਿੱਤੇ। ਉਹਨਾਂ ਨੇ ਕੀ ਕੀਤਾ ਵੀ ਗਾਂਹ ਉਹਦੇ ਵਿੱਚੋਂ ਕੋਈ ਪੈਸੇ ਕੱਢ ਕੇ ਕੋਈ ਲਿਸਟ ਦਿੱਤੀ ਆ ਜਾਂ ਨਹੀਂ ਲਿਸਟ ਦਿੱਤੀ। ਸਾਨੂੰ ਬੜੇ ਲੋਕੀ ਸਾਡਾ ਜੋ ਵਰਗੀ ਨੂੰ ਪਿੱਟਿਆ ਕਿ ਸਾਡੇ ਨਾਲ ਬਹੁਤ ਧੱਕਾ ਹੋਣ ਡਿਆ। ਇੱਥੋਂ ਤੱਕ ਵੀ ਸਾਡੇ ਕਈ ਬੂਥਾਂ ਦੇ ਸਾਡੀਆਂ ਭੈਣਾਂ ਤੇ ਬੀਬੀਆਂ ਬੈਠੀਆਂ ਨੂੰ, ਇੱਕ ਬੂਹ ਪਿੰਡ ਆ, ਉਹਦੇ ਬਾਅਦ ਠੱਕਰਪੁਰਾ ਵਾ, ਜਿੱਥੇ ਸਾਡੀ ਭੈਣਾਂ ਬੈਠੀਆਂ ਬੂਥ ਦੇ ਤੇ ਪੋਲਿੰਗ ਏਜੰਟ ਬਣ ਕੇ, ਇਹਨਾਂ ਦੇ ਬੰਦੇ ਜਿਹੜੇ ਸੀ ਉਹਨਾਂ ਨੇ ਸਰਵੈਸ਼ ਲਏ ਆ ਤੇ ਜਿਹੜਾ ਸਾਡੇ ਪਾਰਟੀ ਵੱਲੋਂ ਪੈਸਾ ਆਇਆ ਸੀ ਉਹਦੀਆਂ ਖੂਬ ਫੱਕੀਆਂ ਉਡਾਈਆਂ ਤੇ ਐਸ਼ ਪ੍ਰਸਤੀ ਇਹਨਾਂ ਕੀਤੀ ਆ। ਜਿਹੜੇ ਪੰਚਾਂ ਦੇ ਪੰਜ ਬੰਦੇ ਰਲੇ ਇਹਦੇ ਨਾਲ, ਜਿਵੇਂ ਸਿੰਧਬਾਜੀ ਇਹਦੇ ਨਾਲ ਇੱਕ ਸੋਹਣੀ ਆ ਹਰੀਕਿਆਂ ਵਾਲਾ, ਇੱਕ ਆ ਸਾਡੇ ਸਾਗਰ ਹੈ, ਜਿਨ੍ਹਾਂ ਨੂੰ ਮੈਂ ਕਹਿੰਦਾ ਭਾਵੇਂ ਨਾ ਪੈਸੇ ਦਿੱਤੇ, ਇਹ ਟੋਟਲੀ ਜੈ ਸੰਧੂ ਦੀ ਬੋਲਦੇ ਸੀ।
ਕਿਹੜੇ ਕਿਹੜੇ ਬੰਦੇ ਜੀ?
ਜਿਸ ਬੰਦੇ ਦੀ ਇਲੈਕਸ਼ਨ ਸੀ ਉਸ ਬੰਦੇ ਦਾ ਇਹਨਾਂ ਨੇ ਕਦੀ ਨਾਂ ਨਹੀਂ ਲਿਆ ਜੀ। ਇਹਨੇ ਸਾਡੀ ਹਿੰਦੂ ਵੋਟ ਖਰਾਬ ਕੀਤੀ ਜੀ, ਜਨਰਲ ਵੋਟ ਤਾਂ ਖਰਾਬ ਕਰਨੀ ਸੀ। ਇਹ ਕਹਿੰਦਾ ਵੀ ਜੇ ਇਹ ਮੰਨਾ ਜਿੱਤ ਜਾਂਦਾ ਵਾ ਤੇ ਇਹ ਜਿਹੜੀ ਸ਼ੀਟ ਹੈ ਪੱਕੀ ਐਸਸੀ ਹੋ ਜਾਣੀ ਆ। ਇਸ ਕਰਕੇ ਇਹਨੇ ਜਿਹੜੇ ਚੰਦ ਸਾਡੇ ਨਾਲ ਹਿੰਦੂ ਪ- ਪਰਿਵਾਰ ਵੀ ਸੀ, ਉਹਨਾਂ ਨੂੰ ਇਹੋ ਇਹਨੇ ਪੰਪ ਦਿੱਤਾ ਵੀ ਇਹ ਆਪਾਂ ਮਤਲਬ ਰੱਜ ਕੇ ਨੇ ਅੰਦਰ ਖਾਤੇ ਨਾਲ ਸਾਡੇ ਤੁਰਦਾ ਫਿਰਦਾ ਰਿਹਾ ਵਾ, ਪਰ ਅੰਦਰੂਨੀ ਇਹ ਅੰਦਰ ਸਾਡੇ ਨਹੀਂ ਜਾਂਦਾ।
ਕਾਹਦੇ ਬਾਰੇ ਗੱਲਬਾਤ ਦੱਸੀ ਮੰਨੇ ਨੂੰ, ਕੈਂਡੀਡੇਟ ਨੂੰ, ਜਿਹੜਾ ਕੈਂਡੀਡੇਟ ਐਮਪੀ।
ਵੇਖੋ ਜੀ, ਮੈਂ ਮੈਂ ਤੁਹਾਨੂੰ ਦੱਸਦਾ ਭਾਜੀ, ਗੱਲ ਦੱਸਣੀ ਕਿ ਵੀ ਉਹ ਵਿਸ਼ਵਾਸ ਹੀ ਤੇ ਇੰਨਾ ਕਰਦਾ ਸੀ ਵੀ ਛੋਟੇ ਭਰਾਵਾਂ ਵਾਂਗੂ ਇਹਨੂੰ ਨੇ ਪਾਲਿਆ। ਜੇ ਇਹਦੇ ਗਲ ਪਏ ਸੀ ਉੱਥੇ ਇਹਦੇ ਪਿੰਡ ਤੇ ਗਨਮੈਨ ਲੈ ਕੇ ਦਿੱਤੇ ਸਰਦਾਰ ਮਨਜੀਤ ਸਿੰਘ ਮੀਆਂ ਨੇ।
ਉਦੋਂ ਬਾਅਦ ਜੇ ਇਹਨੂੰ ਜ਼ਿਲ੍ਹਾ ਪ੍ਰਧਾਨ ਬਣਿਆ ਤੇ ਸਰਦਾਰ ਮਨਜੀਤ ਸਿੰਘ ਮੀਆਂ ਨੇ ਬਣਾਇਆ, ਪਰ ਇਸ ਬੰਦੇ ਨੇ ਦਿਲ 'ਚ ਖੋਟ ਰੱਖੀ। ਜਿੰਨਾ ਚਿਰ ਤੇ ਇਹਨੂੰ ਉਹਨਾਂ ਚਿਰ ਵਰਕਰੀਆਂ ਨੇ ਕੀਤੀ ਆ ਵੀ ਜਿੰਨਾ ਚਿਰ ਇਹਨੂੰ ਸੀਟ ਦੀ ਹਾਂ ਹੈ, ਆਸ ਸੀ ਵੀ ਸੀਟ ਮੈਨੂੰ ਮਿਲੂਗੀ। ਪਰ ਜਦੋਂ ਪਾਰਟੀ ਨੇ, ਹਾਈ ਕਮਾਂਡ ਨੇ ਫੈਸਲਾ ਲਿਆ ਵੀ ਇਸ ਇਨਸਾਨ ਨੇ ਕਦੀ ਪਿੰਡ ਤੱਕ ਮੈਂਬਰੀ ਨਹੀਂ ਲੜੀ, ਤੇ ਸਰਦਾਰ ਮਨਜੀਤ ਸਿੰਘ ਮੰਨਾ ਜੀ ਪੰਦਰਾਂ ਸਾਲ ਐਮ ਐਲ ਏ ਰਹਿ ਚੁੱਕੇ ਆ, ਰਾਜ ਮੰਤਰੀ ਰਹਿ ਚੁੱਕੇ ਆ, ਉਹ ਹਰ ਵਰਗ ਦੇ ਨਾਲ ਹਰ ਨਾਲ ਪਿਆਰ ਕਰਦੇ ਆ। ਪਰ ਇਹ ਇਨਸਾਨ ਹੀ ਇਹਦੀ ਪਤਾ ਨਹੀਂ ਕੀ ਧੌਣ ਚ ਲੜ ਗਿਆ ਵੀ ਸਾਡੇ ਲੋਕਾਂ ਨਾਲ ਤੇ ਬਹੁਤ ਜ਼ਿਆਦਾ ਬੇਇੱਜ਼ਤੀ ਕਰਦਾ ਰਿਹਾ। ਇੱਥੋਂ ਤੱਕ ਮੈਂ ਜ਼ਿਲ੍ਹਾ ਪ੍ਰਧਾਨ ਹਾਂ, ਮੇਰੇ ਨਾਲ ਵੀ ਇਹਨੇ ਕੋਈ ਚੰਗਾ ਸਲੂਕ ਨਹੀਂ ਕਦੀ ਕੀਤਾ।
ਕੀ
ਇਹ ਖਾਣੀ ਹੋ ਗਈ ਇਹਨੇ ਜਿਹੜੀ ਸਾਡੀ ਐਸੀ ਵੋਟ ਹੀ ਉਹ ਸਿਰਫ ਸਾਨੂੰ ਪਈ ਇਹਨੇ, ਬਾਕੀ ਨਾ ਤੇ ਜਨਰਲ ਵੋਟ ਪੈ ਪੈਣ ਦਿੱਤੀ ਅਤੇ ਨਾ ਇਹਨੇ ਕੁਛ ਸਾਡੀ ਜਿਹੜੀ ਹਿੰਦੂ ਵੋਟਾਂ ਸੀ ਉਹ ਵੀ ਇਹਨੇ ਖਰਾਬ ਕੀਤੀ।
ਇਲੈਕਸ਼ਨ 'ਚ ਕਿਉਂ ਨਹੀਂ ਬੋਲੇ ਤੁਸੀਂ?
ਜਿਹੜੇ ਤੁਸੀਂ ਕਹਿੰਦੇ ਪਏ ਫੰਡਾਂ ਦੀ ਵਰਤੋਂ ਕੀਤੀ, ਦੁਰਵਰਤੋਂ ਕੀਤੀ ਆ, ਕਿੰਨਾ ਫੰਡ ਤੁਸੀਂ ਇਹਦੀ ਜਾਂਚ ਕਰਾਓਗੇ?
ਜੀ।
ਕਿੰਨਾ ਫੰਡ ਹੈ ਤੇ ਕਿੰਨੀ ਇਹਦੀ ਜਾਂਚ ਕਰਾਓਗੇ?
ਅਸੀਂ ਤੇ ਚਾਹੁੰਦੇ ਜੀ, ਅਸੀਂ ਤਾਂ ਉਦੋਂ ਦੇ ਕਹਿੰਦੇ ਵੀ ਇਹਦੀ ਜਾਂਚ ਹੋਣੀ ਚਾਹੀਦੀ ਹੈ।
ਕਿੰਨਾ ਫੰਡ ਆਇਆ ਜੀ?
ਫੰਡ ਦਾ ਮੈਨੂੰ ਅਜੇ ਕਲੀਅਰ ਨਹੀਂ ਪਤਾ, ਪਰ ਫੰਡ ਮੇਰੇ ਕੋਈ ਪਤਾ ਨਹੀਂ ਪੰਦਰਾਂ ਲੱਖ ਕਰੋੜ ਦਾ ਤਾਂ ਕਿੰਨਾ ਦੱਸਦਾ ਵਾ, ਪਰ ਜਿਹੜੀ ਆਈ ਉਹਦੀ ਦੁਰਵਰਤੋਂ ਹੋਈ ਹੈ।
ਹਾਂ,
ਮੰਨਾ ਮੰਨਾ ਜੀ ਤੁਹਾਡੇ ਨਾਲ ਸਹਿਮਤ ਨੇ ਜਿਹੜੀ ਤੁਸੀਂ ਅੱਜ ਪ੍ਰੈਸ ਕਾਨਫਰੰਸ ਕਰ ਰਹੇ ਜੀ?
ਪੱਕਾ ਜੀ।
ਤੁੱਕਾ ਬਾਹਰੋਂ ਕਿੰਨਾ ਕੁ ਆਇਆ ਹੋਊਗਾ ਅੰਦਾਜ਼ਾ ਤਕਰੀਬਨ ਕਰੀਬ?
ਅੰਦਾਜ਼ਾ ਕੋਈ ਪੰਦਰਾਂ ਕਰੋੜ ਦੱਸਦਾ ਜੀ, ਕੋਈ ਪੱਚੀ ਕਰੋੜ ਦੱਸਦਾ ਵਾ।
ਤੇ ਕਿੰਨੇ ਦੀ ਹੇਰਫੇਰ ਹੋਈ ਤੁਹਾਡੇ ਸਾਹਮਣੇ ਤਾਂ ਤੁਸੀਂ ਬਲੇਮ ਲਾ ਰਹੇ ਹੋ?
ਇਹਨਾਂ ਦਿੱਤਾ ਹੀ ਕੁਛ ਨਹੀਂ ਜੀ। ਵੇਖੋ ਸਾਡੇ ਵਰਗ, ਮੈਂ ਖੁਦ ਜ਼ਿਲ੍ਹਾ ਪ੍ਰਧਾਨ ਆ, ਮੈਂ ਸਗੋਂ ਇੱਕ ਦੋ ਵਾਰੀ ਮੈਂ ਕਿਹਾ ਵੀ ਮੈਂ ਵੀ ਗਰੀਬ ਮੈਂ ਹੈਗਾ ਵਾਂ, ਮੇਰੀ ਜਿਹੜੇ ਵਰਕ ਕਰਨ ਡਏ ਆ, ਜਿਹੜੇ ਗਰਾਊਂਡਾਂ ਗਰਾਊਂਡ ਦੇ ਵਿੱਚ ਆ, ਠੀਕ ਆ, ਆਪਾਂ ਗੱਡੀਆਂ ਮੁਹੱਈਆ ਕਰਾਤੀਆਂ, ਕੀ ਉਹਨਾਂ ਨੇ ਕਿਤੇ ਰਾਹ ਚਾਹ ਨਹੀਂ ਪੀਣੀ, ਕਿਤੇ ਪਾਣੀ ਨਹੀਂ ਪੀਣਾ? ਨਹੀਂ ਨਹੀਂ ਕੋਈ ਨਹੀਂ, ਆਏ ਖਰਚਾ ਲੈਣ ਤੋਂ ਦੇਵਾਂਗੇ, ਖਰਚਾ ਲੈਣ ਤੋਂ ਦੇਵਾਂਗੇ। ਇਹ ਹਾਂਜੀ, ਅਸੀਂ ਮੰਗ ਇਹ ਕਰਦੇ ਹਾਂ ਵੀ ਨੰਬਰ ਇੱਕ ਤੇ ਜਿਹੜਾ ਇਹ ਇਹਨਾਂ ਪੈਸੇ ਦਾ ਹਿਸਾਬ ਕਿਤਾਬ ਹੋਣਾ ਚਾਹੀਦਾ ਵਾ, ਤੇ ਇਸ ਬੰਦੇ ਨੂੰ ਅਸੀਂ ਤਾਂ ਵੀ ਇਹਨੂੰ ਸੁਸਾਈਡ ਕਰਨਾ ਚਾਹੀਦਾ, ਕਿਉਂ ਵੀ ਸਾਡੇ ਐਸੀ ਵਰਗ ਦੇ ਨਾਲ ਬਹੁਤ ਭੈੜਾ ਵਰਤਾਓ ਕਰਦਾ।
ਹੁਣ ਤੁਸੀਂ ਕੀ ਮੰਗ ਕਰਦੇ ਜੀ? ਮੰਗ ਕੀ ਕਰਦੇ? ਕਿਹੜਾ ਬੰਦਾ ਜੀ ਇਹ?
ਹਰਜੀਤ ਸਿੰਘ ਜੀ ਸੰਧੂ, ਇਹ ਜ਼ਿਲ੍ਹਾ ਪ੍ਰਧਾਨ ਹੈ ਵੇਲੇ ਹਰਜੀਤ ਸਿੰਘ ਸੰਧੂ ਬੀਜੇਪੀ ਦਾ।
ਇਹ ਕੀ ਕਿਹੜੇ ਅਹੁਦੇ ਤੇ ਆਏ? ਕਿੱਥੋਂ? ਇੱਥੋਂ ਦਾ ਕਿ ਬਾਹਰ ਦਾ?
ਨਹੀਂ, ਮੀਆਂ ਪਿੰਡ ਦਾ ਜੀ ਰਹਿੰਦਾ, ਅੰਮ੍ਰਿਤਸਰ ਆ। ਇਹ ਮੀਆਂ ਪਿੰਡ ਜਦੋਂ ਦੇ ਗਲ ਗੁਲ ਪਏ ਉਦੋਂ ਦਾ ਇਹ ਪਿੰਡ ਛੱਡਿਆ ਨਹੀਂ, ਪਿੰਡ ਨਹੀਂ ਰਹਿੰਦਾ।
ਜਿਹੜੀ ਕੱਲ੍ਹ ਇੱਕ ਵੀਡੀਓ ਵਾਇਰਲ ਹੋਈ, ਉਹਦੇ ਵਿੱਚ ਉਹਨਾਂ ਨੇ ਮੰਨਾ ਨੇ ਕਿਹਾ ਵਾ ਕਿ ਸਾਡਾ ਸਾਥ ਨਹੀਂ ਦਿੱਤਾ, ਸਾਡੇ ਆਪਣਿਆਂ ਨੇ ਦਗਾ ਕੀਤਾ। ਉਹ ਕਿਹਦੇ ਬਾਰੇ ਗੱਲ ਕਰ ਰਹੇ ਹੋ?
ਇਹਦੇ ਬਾਰੇ ਜੀ ਇਹ ਮੈਂ ਦੱਸੀ ਨਾ ਵੀਰ ਜੀ, ਇਹਨੂੰ ਹਰ ਹਰਜੀਤ ਸਿੰਘ ਸੰਧੂ ਨੂੰ ਉਹਨਾਂ ਨੇ ਛੋਟੇ ਭਰਾਵਾਂ ਵਾਂਗੂ ਪਾਲਿਆ ਹੈ, ਇੱਥੋਂ ਤੱਕ ਲਿਆਉਣ ਵਾਲੇ ਸਰਦਾਰ ਮਨਜੀਤ ਸਿੰਘ ਮੀਆਂ ਮਿੰਟ ਸਾਹਿਬ ਦਾ।
ਨਾਮ ਲੈ ਕੇ ਦੱਸੋ ਨਾ ਕਿਹਦੇ ਬਾਰੇ।
ਪਰ ਇਹ ਨੇ ਐਂਡ ਟਾਈਮ ਤੇ ਆਣ ਕੇ ਜਦੋਂ ਇਹਨੂੰ ਟਿਕਟ ਨਹੀਂ ਮਿਲੀ, ਇਹਨੇ ਗਦਾਰੀ ਕੀਤੀ ਉਹਦੇ ਨਾਲ।
ਇਲੈਕਸ਼ਨ 'ਚ ਕਿਉਂ ਨਹੀਂ ਰੌਲਾ ਪਾਇਆ ਤੁਸੀਂ?
ਹਾਂਜੀ, ਇਲੈਕਸ਼ਨ 'ਚ ਰਸਾ ਰੌਲਾ ਤਾਂ ਨਹੀਂ ਪਾਇਆ ਵੀ ਜੇ ਕੋਈ ਗੱਲਬਾਤ ਹੁੰਦੀ ਆ, ਉਹ ਭਾਂਡਾ ਜਿਹੜਾ ਵੀ ਬੰਦਾ ਬੋਲਦਾ ਉਹਦੇ ਤੇ ਫੁੱਟਣਾ ਸੀ ਵੀ ਇਸ ਬੰਦੇ ਦੀ ਵਜ੍ਹਾ ਨਾਲ ਇਹ ਨੁਕਸਾਨ ਹੋਇਆ।
ਇਲੈਕਸ਼ਨ 'ਚ ਕਿਉਂ ਨਹੀਂ ਬੋਲੇ?
ਕੋਈ ਕੋਈ ਪਾਰਟੀ ਹਾਈ ਕਮਾਨ ਨੂੰ ਕੋਈ ਚਿੱਠੀ ਲਿਖੀ ਤੁਸੀਂ ਇਸ ਸੰਬੰਧੀ ਹੁਣ?
ਨਹੀਂ, ਮੈਂ ਨਹੀਂ ਅਜੇ ਲਿਖੀ ਜੀ, ਅਸੀਂ ਤੇ ਸਿਰਫ।